ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਉਮੀਦ ਕਰਦੇ ਆ ਸਾਰਿਆਂ ਨੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਸੂਟ KB Embroidery ਦੇ ਵਿੱਚ। ਜਿਨ੍ਹਾਂ ਭੈਣਾਂ ਨੇ ਆਪਣੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਅਤੇ ਤੁਸੀਂ ਸੋਹਣੇ ਸੋਹਣੇ ਸੂਟ ਜਲਦੀ ਹੀ ਪਸੰਦ ਕਰ ਸਕੋ। ਤੇ ਆਪਣੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹਰ ਇੱਕ ਤੱਕ ਆਪਣੀ ਵੀਡੀਓ ਪਹੁੰਚ ਸਕੇ ਤੇ ਸੋਹਣੇ ਸੋਹਣੇ ਸੂਟ ਤੁਹਾਡੇ ਵਾਂਗ ਖਰੀਦ ਸਕੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਨਿਊ ਡਿਜ਼ਾਈਨ ਲੈ ਕੇ ਆਏ, ਜੋ ਕਿ ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੈ ਤੇ ਬਹੁਤ ਹੀ ਵਧੀਆ ਫੈਬਰਿਕ ਔਰ ਡਿਜ਼ਾਈਨ ਦਾ। ਵੀਡੀਓ ਦਾ ਸਭ ਤੋਂ ਫਸਟ ਵਾਲਾ ਸੂਟ ਦਿਖਾ ਰਹੇ ਆਪਾਂ ਤੁਹਾਨੂੰ। ਇਹ ਹੈਗਾ ਜੀ ਗ੍ਰੇ ਕਲਰ ਦਾ ਸੂਟ, ਤੁਸੀਂ ਦੇਖ ਰਹੇ ਹੋ ਗ੍ਰੇ ਕਲਰ ਦਾ ਸੂਟ ਹੈ। ਇੱਥੇ ਰੱਖ ਲਓ ਤੁਸੀਂ। ਤੁਸੀਂ ਦੇਖ ਰਹੇ ਹੋ ਲਾਈਨਿੰਗ ਦੇ ਜਿਹੜਾ ਫੈਬਰਿਕ ਹੈ ਵਿੱਚ ਲਾਈਨਿੰਗ ਹੈ, ਥੋੜੀ ਥੋੜੀ ਦਿਸ ਰਹੀ ਹੈਗੀ, ਵੀਡੀਓ ਦੇ ਵਿੱਚ ਦਿਸ ਰਹੀ ਹੋਊ। ਤੇ ਗ੍ਰੇ ਕਲਰ ਦਾ ਸੂਟ ਹੈ ਤੇ ਕੋਨਿਆਂ ਤੇ ਘੇਰੇ ਦਾ ਜਿਹੜਾ ਇਹਦੇ ਤੇ ਵਰਕ ਹੋਇਆ ਹੋਇਆ ਤੁਸੀਂ ਦੇਖ ਰਹੇ ਹੋ, ਬਹੁਤ ਹੀ ਜ਼ਿਆਦਾ ਸਫਾਈ ਦੇ ਉੱਪਰ ਤੇ ਸੋਹਣਾ ਵਰਕ ਹੋਇਆ ਹੋਇਆ ਸੂਟ ਦੇ ਉੱਪਰ। ਤੁਸੀਂ ਦੇਖ ਰਹੇ ਹੋ ਇੱਕੀ ਇੰਚ ਦਾ ਘੇਰਾ ਹੈ, ਮਤਲਬ ਵੀਹ ਇੰਚ ਦੇ ਆਰਾਮ ਨਾਲ ਆਊਗਾ ਤੇ ਇੱਕੀ ਬਾਈ ਇੰਚ ਦੇ ਵੀ ਆਰਾਮ ਨਾਲ ਪ੍ਰੋਪਰ ਸਹੀ ਆਊਗਾ। ਬਹੁਤ ਹੀ ਸੋਹਣਾ ਨਵਾਂ ਡਿਜ਼ਾਈਨ ਜਿਹੜਾ ਆਪਾਂ ਨੇ ਰੈਡੀ ਕੀਤਾ ਹੈ। ਜਿਹੜਾ ਇਹ ਫੈਬਰਿਕ ਹੈ ਮਲਬਰੀ ਸਿਲਕ, ਮਤਲਬ ਕਿ ਕਾਟਨ ਬੇਸ ਦਾ ਫੈਬਰਿਕ ਹੈ। ਬਹੁਤ ਹੀ ਸੋਹਣਾ ਤੇ ਵਧੀਆ ਫੈਬਰਿਕ ਹੈ ਗਰਮੀਆਂ ਦੇ ਵਿੱਚ ਪਾਉਣ ਵਾਲਾ। ਇਹਦੇ ਫਰੰਟ ਦਾ ਵਰਕ ਆ ਗਿਆ, ਨਾਲ ਨਾਲ ਇਹਦੇ ਇਹ ਬਾਜੂਆਂ ਦਾ ਵਰਕ ਆ ਗਿਆ। ਇਹਦੇ ਬਾਜੂਆਂ ਦਾ ਵਰਕ ਆ ਗਿਆ, ਸੇਮ ਹੀ ਜਿਹੜਾ ਇਹਦੀ ਬਾਟਮ ਦੇ ਉੱਪਰ ਵਰਕ ਆ ਜੂ, ਬਾਜੂਆਂ ਦੇ ਨਾਲ ਦੀ ਸੇਮ ਹੀ ਬਾਟਮ ਤੇ ਵਰਕ ਆ ਜੂਗਾ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹੜਾ ਇਹ ਡਿਜ਼ਾਈਨ ਹੈ ਤੇ ਸੂਟ ਦਾ ਪ੍ਰਾਈਸ ਆਪਣੇ ਲਈ ਰਹੂਗਾ ਬਾਰਾਂ ਸੌ ਰੁਪਏ। ਬਾਰਾਂ ਸੌ ਰੁਪਏ ਦੇ ਵਿੱਚ ਆਪਾਂ ਇਹ ਤੁਹਾਨੂੰ ਸੂਟ ਦੇਵਾਂਗੇ। ਸੋ ਕਿਸੇ ਵੀ ਮੇਰੀ ਭੈਣ ਨੂੰ ਸੂਟ ਪਸੰਦ ਆਉਂਦਾ, ਤੁਸੀਂ ਇਹ ਸੂਟ ਸਾਡੇ ਕੋਲ ਆਰਡਰ ਕਰ ਸਕਦੇ ਹੋ। ਕਿਸੇ ਨੇ ਇਸ ਸੂਟ ਦੇ ਨਾਲ ਦੁਪੱਟਾ ਡਾਈ ਕਰਵਾਉਣਾ ਹੋਵੇ ਵੀ ਰੈਡੀ ਕਰਵਾਉਣਾ ਹੋਵੇ, ਤੁਸੀਂ ਉਹ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਉਹ ਅਗਲੇ ਦੀ ਚੁਆਇਸ ਹੋਊ ਜਿਵੇਂ ਦਾ ਅਗਲੇ ਨੇ ਪਿਓਰ ਦੇ ਉੱਪਰ ਕਰਾਉਣਾ ਜਾਂ ਮਸਲੀਨ ਦੇ ਉੱਪਰ ਕਰਾਉਣਾ ਹੈ, ਉਹ ਆਪਾਂ ਉਸ ਹਿਸਾਬ ਨਾਲ ਅਗਲੇ ਨੂੰ ਜਿਹੜਾ ਪ੍ਰਾਈਸ ਹੋਊਗਾ ਉਹ ਦੱਸਿਆ ਜਾਊਗਾ ਮੈਸੇਜ ਦੇ ਉੱਪਰ। ਸੋ ਇਸ ਦੇ ਵਿੱਚ ਜਿਹੜੇ ਹੋਰ ਕਲਰ ਨੇ ਮੈਂ ਤੁਹਾਨੂੰ ਉਹ ਵੀ ਦਿਖਾ ਰਹੀ ਹਾਂ। ਜਿਹੜਾ ਆਹ ਵਾਲਾ ਕਲਰ ਹੈ ਸੇਮ ਹੀ ਵੀ ਆਪਾਂ ਕਹਿ ਦਈਏ ਜਿਹੜਾ ਫੈਬਰਿਕ ਤੁਹਾਨੂੰ ਪਹਿਲਾਂ ਦਿਖਾਇਆ ਉਹ ਫੈਬਰਿਕ ਦਾ ਨਾਲ ਦਾ ਦੇਖੋ, ਪਿੰਕ ਤੇ ਮਜੈਂਟਾ ਦਾ ਜਿਹੜਾ ਕਲਰ ਕੰਟਰਾਸਟ ਆਪਾਂ ਇਹਦੇ ਉੱਪਰ ਕੀਤਾ ਸੂਟ ਦੇ ਉੱਪਰ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਪਿਆਰਾ ਵੀ ਲੱਗ ਰਿਹਾ। ਨਾਲ ਨਾਲ ਸੂਟ ਸੈਲਫ ਹੈ ਤੇ ਲਾਈਟ ਡਾਰਕ ਪੱਤੀ ਦਾ ਵੀ ਕੰਮ ਦਿੱਤਾ ਹੈ, ਥੋੜੀ ਵਾਈਟ ਸ਼ੇਡ ਦਾ ਵੀ ਇਹਦੇ ਵਿੱਚ ਕੰਮ ਦਿੱਤਾ। ਬਹੁਤ ਸੋਹਣਾ ਸੂਟ ਬਣਿਆ ਤੇ ਪਿਆਰਾ ਵੀ ਲੱਗ ਰਿਹਾ ਹੈਗਾ। ਸੇਮ ਹੀ ਇਹਦੇ ਬਾਜੂ ਤੇ ਜਿਹੜਾ ਬਾਟਮ ਦਾ ਵਰਕ ਹੋਊਗਾ।
ਇਹਦੇ ਬਾਜੂ ਆ ਗਏ, ਸੇਮ ਇਹਦੀ ਬਾਟਮ ਦਾ ਵਰਕ ਆ ਗਿਆ। ਸੋ ਕਿਸੇ ਨੂੰ ਵੀ ਸੂਟ ਪਸੰਦ ਆਉਂਦਾ, ਸੂਟ ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਇਹਨਾਂ ਦਾ ਪ੍ਰਾਈਸ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਬਾਰਾਂ ਸੌ ਰੁਪਏ। ਬਾਰਾਂ ਸੌ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਇਸ ਤੋਂ ਬਾਅਦ ਜਿਹੜਾ ਅਗਲਾ ਸੂਟ ਆ ਗਿਆ, ਇਹ ਆ ਗਿਆ ਐਸਕੇ ਦੀ ਕਾਟਨ ਦੇ ਉੱਪਰ। ਇਹ ਸਕਿਨ ਕਲਰ ਦੇ ਉੱਪਰ ਰੈਡੀ ਹੋਇਆ ਹੈਗਾ। ਦੇਖੋ, ਕਲਰ ਕੰਟਰਾਸਟ ਸੂਟ ਦੇ ਅਕੋਰਡਿੰਗ ਜਿਹੜੇ ਜੱਚ ਰਹੇ ਨੇ ਸੂਟ ਦੇ ਉੱਪਰ, ਬਹੁਤ ਸੋਹਣੇ ਲੱਗ ਰਹੇ ਨੇ ਤੇ ਵਧੀਆ ਵੀ ਬਣਿਆ ਹੋਇਆ ਸੂਟ ਆ ਤੇ ਐਸਕੇ ਦੀ ਕਾਟਨ ਦੇ ਵਿੱਚ ਆ ਗਿਆ। ਸੋ ਕਿਸੇ ਨੂੰ ਵੀ ਸੂਟ ਪਸੰਦ ਆਉਂਦਾ, ਸੂਟ ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਬਾਰਾਂ ਸੌ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਬਹੁਤ ਹੀ ਸੋਹਣਾ ਤੇ ਪਿਆਰਾ ਸੂਟ ਹੈ। ਇਸ ਦੇ ਵਿੱਚ ਜਿਹੜਾ ਕਲਰ ਹੈ, ਜੈਡ ਬਲੈਕ ਕਲਰ ਆ ਗਿਆ, ਬਿਲਕੁਲ ਜੈਡ ਬਲੈਕ। ਇਹ ਮਾਸਟਰਡ ਆ ਗਿਆ, ਇਹ ਮਾਸਟਰਡ ਕਲਰ ਆ ਗਿਆ ਤੇ ਇਹ ਵਾਲਾ ਆ ਗਿਆ ਜਿਹੜਾ ਮਹਿੰਦੀ ਸ਼ੇਡ ਦੇ ਉੱਪਰ ਆ ਗਿਆ। ਸੋ ਕਿਸੇ ਵੀ ਮੇਰੀ ਭੈਣ ਨੂੰ ਸੂਟ ਪਸੰਦ ਆਉਂਦਾ, ਸੂਟ ਤੁਸੀਂ ਇਹ ਸਾਡੇ ਕੋਲ ਆਰਡਰ ਕਰ ਸਕਦੇ ਹੋ। ਬਹੁਤ ਹੀ ਸੋਹਣੇ ਤੇ ਪਿਆਰੇ ਸੂਟ ਨੇ। ਤੇ ਇਸ ਤੋਂ ਬਾਅਦ ਆਪਾਂ ਤੁਹਾਡੇ ਲਈ ਹੋਰ ਇੱਕ ਨਿਊ ਘੇਰਾ ਲੈ ਕੇ ਆਏ ਹਾਂ। ਹਾਂਜੀ, ਇਹ ਵਾਲਾ ਤੁਸੀਂ ਦੇਖ ਰਹੇ ਹੋ, ਇਹ ਘੇਰਾ ਬਣਿਆ ਹੋਇਆ ਬਹੁਤ ਹੀ ਸੋਹਣਾ, ਬਹੁਤ ਹੀ ਜ਼ਿਆਦਾ ਜਿਹੜਾ ਆਪਾਂ ਡਿਜ਼ਾਈਨ ਇਹ ਆਪਾਂ ਨੇ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ, ਬਹੁਤ ਸਾਰਾ ਇਹ ਜਿਹੜਾ ਡਿਜ਼ਾਈਨ ਪਸੰਦ ਕਰਿਆ। ਕੈਮਰਿਕ ਕਾਟਨ ਦੇ ਉੱਪਰ ਜਿਹੜਾ ਆਪਾਂ ਨੇ ਇਹ ਸੂਟ ਰੈਡੀ ਕੀਤਾਗਾ, ਤੁਸੀਂ ਦੇਖ ਰਹੇ ਹੋ। ਦੋ ਤਰ੍ਹਾਂ ਦਾ ਜਿਹੜਾ ਆਪਾਂ ਨੇ ਕਲਰ ਕੰਟਰਾਸਟ ਸੂਟ ਦੇ ਉੱਪਰ ਲਾਇਆ ਤੇ ਬਕਾਇਦਾ ਨੀਚੇ ਸੂਟ ਸੈਲਫ ਦਾ ਵੀ ਧਾਗਾ ਲੱਗਿਆ ਹੋਇਆ ਤੇ ਬਹੁਤ ਹੀ ਸੋਹਣੀ ਚੀਜ਼ ਬਣੀ ਹੈ। ਘੇਰੇ ਦਾ ਵਰਕ ਹੈ, ਨਾਲ ਨਾਲ ਸੇਮ ਹੀ ਇਹਦੇ ਜਿਹੜੇ ਬਾਜ਼ੂਆਂ ਦਾ ਵਰਕ, ਇਹਦੇ ਬਾਜ਼ੂਆਂ ਦਾ ਵਰਕ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹੜਾ ਇਹ ਸੂਟ ਆਪਣੇ ਲਈ ਇਹ ਰੈਡੀ ਹੋਇਆ ਤੇ ਇਹਦਾ ਪ੍ਰਾਈਸ ਰਹੂਗਾ ਸਾਢੇ ਅੱਠ ਸੌ ਰੁਪਏ। ਇਹ ਵਾਲਾ ਸੂਟ ਆਪਾਂ ਤੁਹਾਨੂੰ ਸਾਢੇ ਅੱਠ ਸੌ ਰੁਪਏ ਦੇ ਵਿੱਚ ਦੇਵਾਂਗੇ। ਸੋ ਕਿਸੇ ਵੀ ਮੇਰੀ ਭੈਣ ਨੂੰ ਸੂਟ ਪਸੰਦ ਆਉਂਦਾ ਹੈ, ਸੂਟ ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਇਸ ਦੇ ਵਿੱਚ ਜਿਹੜੇ ਕਲਰ ਰਹਿਣਗੇ, ਇਹ ਵਾਲਾ ਆ ਗਿਆ ਡਾਰਕ ਗ੍ਰੇ ਕਲਰ, ਇਹ ਵਾਲਾ ਆ ਗਿਆ ਮਾਸਟਰਡ ਕਲਰ, ਇਹਦਾ ਮੈਜੈਂਟਾ ਕਲਰ ਆ ਗਿਆ ਤੇ ਜਿਹੜਾ ਵਾਲਾ ਆ ਗਿਆ ਗਾਜਰੀ ਤੇ ਮੈਜੈਂਟਾ ਦੀ ਟੋਨ ਦੇ ਵਿਚਕਾਰ ਜੇ ਆ ਗਿਆ, ਬਹੁਤ ਸੋਹਣਾ ਕਲਰ ਹੈ। ਇਹ ਵਾਈਨ ਜੀ ਸ਼ੇਡ ਦੇ ਵਿੱਚ ਆ ਗਿਆ, ਦਿਖ ਰਿਹਾ ਜੀ। ਇਸ ਤੋਂ ਬਾਅਦ ਆ ਗਿਆ ਜਿਹੜਾ ਇਹ ਸਰਦਈ ਕਲਰ ਆ ਗਿਆ ਤੇ ਇਹ ਵਾਲਾ ਆ ਗਿਆ ਸਕਿਨ ਜੀ ਟੋਨ ਦੇ ਉੱਪਰ ਕਲਰ। ਦੇਖੋ, ਇਹ ਸਕਿਨ ਜੀ ਟੋਨ ਦੇ ਉੱਪਰ ਆ ਗਿਆ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹਨਾਂ 'ਚ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸੂਟ ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਬਹੁਤ ਹੀ ਸੋਹਣੇ ਤੇ ਪਿਆਰੇ ਸੂਟ ਨੇ ਤੇ ਸਕਰੀਨ ਦੇ ਉੱਪਰ ਆਪਣਾ ਜਿਹੜਾ ਨੰਬਰ ਚੱਲ ਰਿਹਾ, ਜਿਹੜਾ ਵੀ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਭੇਜ ਸਕਦੇ ਹੋ। ਇਹ ਸੀ ਆਪਣੇ ਅੱਜ ਦੀ ਵੀਡੀਓ ਦੇ ਸੂਟ ਤੇ ਕੱਲ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਹੋਰ ਬਹੁਤ ਸੋਹਣੇ ਪਿਆਰੇ ਸੂਟ ਲੈ ਕੇ ਆਵਾਂਗੇ। Thank.